ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ ਮੈਂ ਤਾਂ ਵਿਚਾਰ ਕਰਦੇ ਆ ਵੀ ਸਾਟਾ ਮੇਰਾ ਬੱਚਿਆਂ ਦਾ ਘਰ ਨਾਟ ਆਇਆ ਜਾਵੇ ਬਸ ਗੁਜ਼ਾਰੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾਟ ਆ ਜਾ ਜੋ ਕੁਝ ਪਹਿਲਾਂ ਹੋ ਕੇ ਚੋਦੀ ਮੈਂ ਵਾਪਸੇ ਚਲਨੀ ਆ ਨਾ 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 ਮਤਲਬ ਇਹ ਨਹੀਂ ਕੇ ਕੰਮ ਕਰੀਏ ਇਹ ਕੰਮ ਆ ਕਰੀਏ ਜੀ ਇਹ ਬਿਮਾਰ ਪਈ ਹੈ ਜੀ ਬੱਚੇ ਤੁਹਾਨੂੰ ਪਲੱਸ 2 ਦੇ ਵਿੱਚੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪੀ ਲੋੜ ਹੈ ਅਸੀਂ ਤੁਹਾਡੇ ਨਾਲ ਆ ਠੀਕ ਆ ਸਰ ਇਹੋ ਜੇ ਮਤਲਬ मतलब ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਕੀਤੀ ਹੈ ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ। ਹਾਂ ਠੀਕ ਹੈ ਸਰ। ਬਿਲਕੁਲ ਨਹੀਂ ਮਿਲੇਗੀ। ਨਹੀਂ ਜੀ ਸਾਰਾ ਸੀਨੀਅਰ ਤੁਹਾਡੀ ਜੋ এডਿਕੇਸ਼ਨ ਦੀ ਰਿਕੁਆਇਰਮੈਂਟ ਹੈ ਮੈਂ ਤੁਹਾਡੀ ਨਾਲੋਂ ਮੀਟਿੰਗ ਕਰਵਾ ਰਹੇ ਹਾਂ ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ। ਡੋਟ ਵਰੀ ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ ਇੱਕ ਸਕੂਲ ਡਵਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ। ਕੋਈ ਵੀ ਹੈਲਪ ਦੀ ਲੋੜ ਹੋਵੇ ਚਾਹੇ ਉਹ ਫਾਈਨੈਂਸ਼ੀਅਲ ਹੈ ਚਾਹੇ ਕੋਈ ਹੋਰ ਹੈ ਅਸੀਂ ਡੈਫੀਨਿਟਲੀ ਕਰਾਂਗੇ। ਦੇਖੋ ਕਿਵੇਂ ਤਿੰਨ ਬੱਚਿਆਂ ਦੀ ਮਾਂ ਪੁਲਿਸ ਦੇ ਅੱਗੇ ਕੱਢ ਰਹੀ ਹੈ ਹਾੜੇ ਤੁਹਾਨੂੰ ਦੱਸਦੇ ਕਿ ਤਸਵੀਰਾਂ ਨਾਬਾਦੀਆਂ ਨੇ ਜਿੱਥੇ ਪੁਲਿਸ ਵਾਲਿਆਂ ਦੇ ਵੱਲੋਂ ਇੱਕ ਨਸ਼ਾ ਤਸਕਰ ਦਾ ਘਰ ਟਾਉਣ ਦੇ ਲਈ ਆਏ ਸੀ ਲੇਕਿਨ ਤਿੰਨ ਬੱਚਿਆਂ ਦੀ ਮਾਂ ਯਾਨੀ ਕਿ ਉਸਦੀ ਘਰ ਵਾਲੀ ਪੁਲਿਸ ਦੇ ਅੱਗੇ ਰੋਣ ਲੱਗ ਪੈਂਦੀ ਹੈ ਕਿ ਉਸਦੇ ਘਰ ਨੂੰ ਨਾ ਟਾਓ ਕਿਉਂਕਿ ਉਹ ਬੜੀ ਗਰੀਬ ਹੈ ਤੇ ਉਸ ਦੀਆਂ ਤਿੰਨ ਬੇਟੀਆਂ ਵੀ ਨੇ ਜੋ ਛੋਟੀਆਂ ਨੇ ਅਜੇ ਸਟੱਡੀ ਕਰ ਰਹੀਆਂ ਨੇ ਕਿ ਇਹ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ ਸੀ ਤਾਂ ਪੁਲਿਸ ਦੇ ਵੱਲੋਂ ਅੱਜ ਇਹਨਾਂ ਦਾ ਘਰ ਟਾਉਣ ਦੇ ਲਈ ਜੀਸੀਬੀ ਸੱਦੀ ਹੋਈ ਸੀ ਲੇਕਿਨ ਜਦੋਂ ਮਹਿਲਾ ਨੂੰ ਪਤਾ ਲੱਗਾ ਕਿ ਪੁਲਿਸ ਵਾਲੇ ਉਸ ਦਾ ਘਰ ਟੌਣ ਦੇ ਲਈ ਆਏ ਨੇ ਤਾਂ ਉਹ ਰੋਣ ਲੱਗ ਪਈ ਪੁਲਿਸ ਦੇ ਅੱਗੇ ਹਾੜੇ ਕੱਢਣ ਲੱਗ ਪਈ ਕਿ ਉਸ ਦਾ ਘਰ ਨਾ ਟਾਵੋ ਉਹ ਗਰੀਬ ਹੈ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਹੁਣ ਨਸ਼ਾ ਵੇਚਿਆ ਤਾਂ ਨਹੀਂ ਬਖਸ਼ਾਂਗੇ ਘਰ ਤੋੜਾਂਗੇ ਘਰ ਟਾ ਦਵਾਂਗੇ ਤੁਹਾਡਾ ਪੁਲਿਸ ਵਾਲਿਆਂ ਨੇ ਉਸ ਨੂੰ 1 ਮਹੀਨੇ ਦਾ ਸਮਾਂ ਦਿੱਤਾ ਹੈ ਤੇ ਉਸ ਨੇ ਵੀ ਕਹਿ ਦਿੱਤਾ ਕਿ ਉਹ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰੇਗੀ ਪਿੰਡ ਦੇ ਵਿੱਚ ਨਹੀਂ ਮੁੜ ਕੇ ਨਸ਼ਾ ਵੇਚਾਂਗੇ ਤੇ ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਕਾਰਵਾਈ ਨੂੰ ਰੋਕ ਦਿੱਤਾ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੀਆਂ ਕੋਠੀਆਂ ਨੂੰ ਘਰਾਂ ਨੂੰ ਢਾਇਆ ਜਾ ਰਿਹਾ ਹੈ ਤਾਂ ਕਿ ਉਸ ਨੂੰ ਫਾਈਨੈਂਸ਼ੀਅਲ ਤੌਰ ਤੇ ਸੱਟ ਲੱਗੇ ਜੋ ਉਹਨਾਂ ਨੇ ਨਸ਼ਾ ਵੇਚ ਕੇ ਚੀਜ਼ਾਂ ਬਣਾਈਆਂ ਨੇ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ ਮੈਂ ਤਾਂ ਵਿਚਾਰ ਕਰਦੇ ਆ ਵੀ ਸਾਟਾ ਮੇਰੇ ਬੱਚਿਆਂ ਦਾ ਘਰ ਨਾਟ ਆ ਜਾਵੇ ਬਸ ਗੁਜ਼ਾਰਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾਟ ਆ ਜਾ ਜੋ ਕੁਝ ਪਹਿਲਾਂ ਹੋ ਗਏ ਤੇ ਉਦੀ ਮੈਂ ਵਾਪਸੇ ਚਾਹੁੰਨੀ ਆ ਸਾਰਾ ਬਹੁਤ ਬਹੁਤ ਸ਼ੁ크ਰੀਆ ਦਾ ਕਰਦਾ ਮੇਰੇ ਬੱਚਿਆਂ ਦਾ ਉਹਨਾਂ ਨੇ ਸੋਚਿਆ ਬਹੁਤ ਬਹੁਤ ਧੰਨਵਾਦ ਹੀ ਕਹਿ ਨਹੀਂ ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ ਅਸੀਂ ਸ਼ੁ크ਰੀਆ ਦਾ ਕਰਨਾ ਚਾਹੁੰਦੇ ਆ ਸਰ ਉਹਦਾ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ ਆਪਣੇ ਬੱਚਿਆਂ ਪੜਾਵਾ ਕੇ ਲਗੜ ਨਾਲਾ ਜੇ ਇੰਨੀ ਚਾਹਤ ਪੜਨ ਗੀਆਂ ਦੇਖਣ ਗੀਆਂ ਅੱਗੇ ਜਾਣਗੀਆਂ ਬਸ ਇੰਨੇ ਬਜਾਰ ਸਾ ਵੀ ਸਾਡਾ ਘਰ ਰੁਕ ਜਾਵੇ ਹੋਰ ਕੀ ਗੱਲਾਂ ਹੋਣਗੀਆਂ ਤੁਹਾਡੀ ਬਸ ਪਰਚੇਸ ਬਸ ਪੜਾਈ ਅਸੀਂ ਬੱਚਿਆਂ ਦੀ ਕਰਾਂਗੇ ਵੀ ਬੱਚਿਆਂ ਦੀ ਘਰਾਮਾ ਕੇ ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ ਕਿ ਚਾਰਸ ਕਰਾਂਗੇ ਸਾਰ ਬੱਚਿਆਂ ਦੀ ਪੜ੍ਹਾਈ ਖਾਤਰ ਵੀ ਉਹ ਵੀ ਸਾਰ ਅਸੀਂ ਉਹਨਾਂ ਨੂੰ ਵਿਚਾਰਸ਼ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ ਚ ਹੀ ਵੜਾਂਗੇ ਅਸੀਂ ਨਹੀਂ ਵੜਦੇ ਸਰ ਮੇਰੇ ਤਾਂ ਬੱਚਿਆਂ ਦਾ ਘਰ ਆ ਜੋ ਕੁਝ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ ਉਸ ਤੋਂ ਬਾਅਦ ਅਸੀਂ ਕੁਝ ਬੇਸਿਕਲੀ ਜੀ ਇਹ ਜੋ ਮੈਂ ਇਹਦੇ ਵਿੱਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਸੰਸਦ ਦੇ ਵਿੱਚ ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ ਸਾਡੋ ਹੀੜੀ ਪਿੰਡ ਹੈ ਸਾਡੋ ਹੀੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਕਲਾਸ ਬੇਸਿਕਲੀ ਨਸ਼ਾ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ ਜਿਹਦੇ ਚੱਲਦੇ ਵਾਰ-ਵਾਰ ਸ਼ਿਕਾਇਤ ਮਿਲਣੇ ਚੱਲਦੇ ਆ ਕਾਫੀ ਤੰਗ ਸੀਗੇ ਪਿੰਡ ਵਾਲੇ ਉਹ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ ਉਹ ਛਡਵਾਉਣੇ ਤੇ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਕਿ ਆਫਟਰ ਦੈਟ ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਲੀਆਂ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ ਚ ਇਨਵੋਲਟ ਸਿਗੇ ਉਹ ਵੀ ਸਾਹਮਣੇ ਆਉਂਦੀਆਂ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ ਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਅ ਤ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤਾਂ ਜਿਹਦੇ ਚਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜਮਾਨ ਛਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ ਉਹ ਸਥगित ਕੀਤੀ ਹੈ ਉਹ ਇਹਨਾਂ ਨੇ ਰੋਕ ਲਈ ਹੈ ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ ਕਾਰੋਬਾਰ ਵਿੱਚ ਪਏ ਹੋਏ ਸੀਗੇ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਤੇ ওই ਪਿੰਡ ਦੇ ਵਿੱਚ ਜੋ ਜੋ ਸਿਨੈਰੀਓ ਹੈ ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਜ ਨੂੰ ਜਿਹੜੇ ਇਹਨਾਂ ਕਾਰੋਬਾਰ ਦੇ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹਨ। ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ ਚਾਹੇ ਉਹ ਡਰੱਗ ਨਾਲ ਅਫੈਕਟਡ ਹੈ ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ ਉਹ ਕਮਿਟਮੈਂਟ ਕਰ ਰਹੇ ਆ ਰਿਟਰਨ ਕਮਿਟਮੈਂਟ ਕਰ ਰਹੇ ਆ ਕਿ ਵਿਦਨ 1 ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟੇਜੀ ਰਹਿਣੀ ਹੈ ਜੋ ਅੱਗੇ ਅਸੀਂ ਸਟ੍ਰੈਟੇਜੀ ਬਣਾਈ ਆ ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ ਉਹਦੇ ਵਾਸਤੇ ਅਸੀਂ ਪੂਰੀ ਕਮਿਟਿਡ ਹੈ ਜੇ ਕੋਈ ਕੰਮ ਕਰੇਗਾ ਇਨਫੋਰਮੇਸ਼ਨ ਆਏਗੀ ਤਾਂ ਡੈਫੀਨਿਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਜੋ ਸੈਕੰਡ ਹੈ ਉਹ ਸੈਕੰਡ ਇਅਰ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਜਿਹਦੇ ਤਹਿਤ ਅਸੀਂ ਕੁਝ ਬੱਚੇ ਆਈਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੇ ਫੈਮਲੀਜ਼ ਡਰਗ ਨਾਲ ਅਫੈਕਟਡ ਨੇ ਜਿਹੜੇ ਕਾਰੋਬਾਰ ਸ਼ਾਮਿਲ ਨੇ ਫੋਰ ਐਗਜ਼ਾਮਪਲ ਜਿਹੜੇ ਵਿਅਕਤੀ ਦਾ ਘਰ ਹੀ ਇਹ ਧਾਰੇ ਆ ਉਹਦੇ ਵੀ ਤਿੰਨ ਬੱਚੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕੱਲ ਹੀ ਬੇਸਿਕਲੀ 1-2 ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ ਸਕਿੱਲ ਡਿਵੈਲਪਮੈਂਟ ਐਂਡ ਏਮਪਲੋਇਮੈਂਟ ਜਨਰੇਸ਼ਨ ਅਫਸਰ ਪਟਿਆਲਾ ਨਾਲ ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੋਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹਨਾਂ ਨੂੰ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ 뷰 ਤੋਂ। ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਿਡ ਫੈਮਲੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ। ਸਕਿੱਲ ਡਿਵੈਲਪਮੈਂਟ ਕੋਰਸ ਚਾਹੇ ਉਹ ਕੋਈ ਏਸੀ ਰਿਪੇਅਰ ਆ ਚਾਹੇ ਮਕੈਨਿਕ ਦਾ ਚਾਹੇ ਸਲਾਈ ਕਢਾਈ ਦਾ ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਇਹਨਾਂ ਨੂੰ এমਪਲॉयਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ ਜਿਹਦੇ ਸਬੰਧ ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਲ ਐਸੋਸੀਏਸ਼ਨਾਂ ਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ਆਈਟੀਆਈ ਹੈਗੀ ਆ ਉਹਦੇ ਨਾਲ ਵੀ ਤਾਲਮਿਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ ਉਸ ਤੋਂ ਬਾਅਦ ਕੋਈ এমਪਲॉयਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੋਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ 3 ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਅਡਿਕਟ ਸਿਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ ਤੇ ਨਾਲ ਹੀ ਅਸੀਂ ਹੁਣ ਇਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਬੋਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ ਕੋਈ ਨੌਜਵਾਨ ਹੈ ਡਰੱਗ ਤੋਂ ਅਫੈਕਟਡ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰੀਏ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ ਤੇ ਨਾਲ ਹੀ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਹੈਗਾ ਅਲਥੋ ਮਤਲਬ ਸਾਰਾ ਇਨੀਸ਼ੀਏਟ ਇਹ ਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ 1 ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ ਤੇ ਜੋ ਸੀਐਮ ਸਾਹਿਬ ਦੀ ਕੈਂਪੇਨ ਹੈਗੇਂਸ ਡਰੱਗ ਹੈਗੀ ਹੈ ਜੋ ਡੀਜੀਪੀ ਸਾਹਿਬ ਦੀਆਂ ਤੇ ਡਾਇਰੈਕਸ਼ਨਸ ਨੇ ਐਸਐਸਪੀ ਪਟਿਆਲਾ ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸ ਡਰੱਗ ਇਹ ਸਾਰਿਆਂ ਨੂੰ ਮਿਲ ਕੇ ਚਲਾਣਾ ਹੈ ਚਾਹੇ ਉਹ ਪੰਚਾਇਤ ਚਾਹੇ ਹੈਲਥ ਡਿਪਾਰਟਮੈਂਟ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਸਕਿੱਲ ਡਵੈਲਪਮੈਂਟ ਹੈ ਚਾਹੇ ਕੋਈ ਵੀ ਸੈਕਟਰ ਹੈ ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ ਕੋਆਪਰੇਸ਼ਨ ਦੇ ਵਿੱਚ ਚੱਲਾਂਗੇ ਤਾਂ ਹੀ ਜਿਹੜੇ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਕੱਢ ਪਾਵਾਂਗੇ ਕਿਹਨਾਂ ਤੇ ਪ੍ਰੋਫੈਸਰ ਸਰ ਜੀ ਇਹਨਾਂ ਦੀ ਗੱਲ ਨੂੰ ਮੰਨਦੇ ਕਰਦੇ ਤਾਂ ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ ਤੋਂ ਇੱਥੇ ਸੱਤ ਪਰਚੇ ਦਰਜ ਹੈਗੇ ਨੇ ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਪੰਜ ਸਾਰੇ ਪਿੰਡ ਦੇ ਵਸਨੀਕਾਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰਗ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ ਉਹ ਵੀ ਖੁੱਲ ਕੇ ਸਾਹਮਣੇ ਆਏ ਆ ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ ਪਰਿਵਾਰਾਂ ਨਾਲ ਵੀ ਗੱਲ ਕਰੋ ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਦੱਦ ਦੀ ਰੈਜ਼ਲਟ ਚੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਅੰਡੀਆਂ ਗਵੰਡੀਆਂ ਨੂੰ ਵੀ ਕੱਢਾਂਗੇ ਸਰਪੰਚ ਸਾਹਿਬ ਕਹਿੰਦੇ ਸੀ ਨੂੰ ਨੂੰ ਦਾ ਟਾਈਮ ਦਿੱਤਾ ਗਿਆ ਵੀ ਸ਼ਾਇਦ ਉਹ ਵੀ ਕੁਝ ਸੁਧਾਰ ਦੀ ਕੋਸ਼ਿਸ਼ ਕਰਨ। ਯੈਸ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ 1 ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ 1 ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ। ਕਮਿਟਮੈਂਟ ਬੇਸਿਕਲੀ ਸਾਰੀ ਫੈਮਲੀਆਂ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ। ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ ਸਾਰੇ ਪਿੰਡ ਦੇ ਲੋਕਾਂ ਦਾ ਇਹ ਸਿਗਾ ਕਿ 1 ਮਹੀਨਾ ਨੂੰ ਦੇਖ ਲਿਆ ਜਾਵੇ। ਜੇ ਕੋਈ ਸ਼ਿਕਾਇ ਤੇ ਨਾਲ ਹੀ ਬੇਸਿਕਲੀ ਇਹਨੂੰ ਡਰਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ 1 ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀ ਕੀਤਾ ਹੈਗਾ ਸੋ ਇਟਸ ਵੈਰੀ ਮਤਲਬ ਪੋਜ਼ਿਟਿਵ ਇਨੀਸ਼ੀਏਟਿਵ ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ ਐਸ ਫਾਰ ਐਸ ਪੁਲਿਸ ਆਫੀਸਰਸ ਕਨਸਰਨਡ ਮਤਲਬ ਪੁਲਿਸ ਦੀ ਬੇਸਿਕ ਡਿਊਟੀ ਜਾਂ ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਝੰਡਾਲਜ ਹੋਏਗਾ ਉਹਦੇ ਖਿਲਾਫ ਅਸੀਂ ਡੈਫੀਨਿਟਲੀ ਸਖਤ ਕਾਰਵਾਈ ਕਰਾਂਗੇ ਜੋ ਪਰਚਾ ਬਣਦਾ ਹੈਗਾ ਐਨਡੀਪੀਐਸ ਦੇ ਅ ਤੋ ਡੈਫੀਨਿਟਲੀ ਕਰਾਂਗੇ ਪ੍ਰਾਪਰਟੀ ਉਹਨਾਂ ਦੀ ਫ੍ਰੀਜ਼ ਕਰਵਾਵਾਂਗੇ ਤੇ ਉਹ ਚਾਹੇ ਉਹ 68 ਐਫ ਦੇ ਤਹਿਤ ਹੈ ਚਾਹੇ 107 ਬੀ ਐਨ ਐਸ ਐਸ ਦੇ ਤਹਿਤ ਹੈ ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਿਤ ਨੇ ਉਹਨਾਂ ਨੂੰ ਆਈਡੈਂਟੀਫਾਈ ਕਰੀਏ ਉਹਨਾਂ ਨੂੰ ਡੀਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਬ ਬਣਾ ਪਾਈਏ ਉਹ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ ਮੇਰੀ ਬੜਾ ਹੈ ਤਾਂ ਮੈਂ ਬਲਦੇਸਰ ਮਟ ਆਇਆ ਗਿਆ ਜੀ ਦਾ ਤੇ 1 ਮਹੀਨੇ ਦਾ ਟਾਈਮ ਦੇ ਮੇਰੇ ਬੇਸਿਕਲੀ ਜੋ ਇਹਨਾਂ ਨੇ ਕਾਰਵਾਈ ਆਪਣੀ ਸਟਾਰਟ ਕੀਤੀ ਸੀ ਉਹ ਹੁਣ ਰੋਕਣ ਲੱਗੇ ਆ ਇਹ ਅੱਗੇ ਨਹੀਂ ਪ੍ਰੋਸੀਡ ਕਰ ਰਹੇ ਤਾਂ ਹਲਕੇ ਕੋਈ ਟੈਕਨੀਕਲ ਕਾਰਵਾਈ ਆ ਬੇ ਬੇ ਬੇਸਿਕਲੀ ਜੋ ਇਹ ਜੋ ਟਾਉਣ ਵਾਲੀ ਕਾਰਵਾਈ ਹੈ ਉਹ ਉਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਇਟ ਇਜ਼ ਨੋਟ ਡਿਸਾਈਡਡ ਕਿ ਇਹ ਜੋ ਇਲੀਗਲ ਅਕਵਾਇਰਡ ਇਹ ਨਹੀਂ ਹੈ ਕੋਈ ਵੀ ਸਪੈਸੀਫਿਕਲੀ ਟਾਰਗੇਟਡ ਨਹੀਂ ਇਹ ਪੰਚਾਇਤ ਵੱਲੋਂ ਜੋ ਇਲੀਗਲੀ ਓਕੂਪਾਈਡ ਜ਼ਮੀਨ ਸੀਗੀਆਂ ਉਹਦੇ ਖਿਲਾਫ ਐਕਸ਼ਨ ਲਿਆ ਸੀਗਾ ਤੇ ਇਹ ਪ੍ਰਸ਼ਾਸਨ ਨੇ ਦੇਖਣਾ ਹੈਗਾ ਕਿ ਇਲੀਗਲ ਜਿਹੜੀ অকੁਪਾਈਡ ਜ਼ਮੀਨਸ ਹੈਗੀਆਂ ਜਾਂ ਕੋਈ ਇਨਕੋਚਮੈਂਟਸ ਨੇ ਉਹਨਾਂ ਤੇ ਕੀ ਕਾਰਵਾਈ ਕਰੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਚਾਰਾ ਕੀਤਾ ਜਾ ਰਿਹਾ ਹੈ ਸਾਡੇ ਮਾਨ ਜੋ ਮੁੱਖ ਮੰਤਰੀ ਵੱਲੋਂ ਜੋ ਨਸ਼ਿਆਂ ਵਿਰੁੱਧ ਇਹ ਲੋਕਾਂ ਨੇ ਜੋ ਨਸ਼ਾ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਸੀਲ ਕਰਕੇ ਹੁਣ ਉਹਨਾਂ ਦੇ ਮਨ 'ਚ ਬਹੁਤ ਖੌਫ ਪੈਦਾ ਹੋ ਰਿਹਾ ਹੈ ਕਿ ਹੁਣ ਹੁਣ ਨਸ਼ਾ ਨਹੀਂ ਵੇਚਣਗੇ ਸਰਕਾਰ ਵੱਲੋਂ ਇਹ ਬਹੁਤ ਵਧੀਆ ਕਦਮ ਕਰਿਆ ਜਾ ਰਿਹਾ ਹੈ ਤੇ ਸੋਣਾ ਜਦੋਂ ਇਹ ਨਸ਼ਾ ਨਹੀਂ ਵੇਚਣਗੇ ਤੇ ਇਹਨਾਂ ਨੂੰ ਬਹੁਤ ਸ਼ਕਤੀ ਨਾਲ ਸਰਕਾਰ ਵੱਲੋਂ ਕਿਹਾ ਗਿਆ ਹੈ ਵੀ ਬਿਲਕੁਲ ਨਸ਼ਾ ਮੰਦ ਕਰੋ ਲੋਕ ਕਹਿ ਰਹੇ ਨੇ ਪੰਚਾਇਤ ਵੱਲੋਂ ਵੀ ਆਲੇ-ਦਾਲੇ ਪਿੰਡਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ ਅਪਰਾਲਾ ਹੈ ਤੇ ਅਸੀਂ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਹਲਕਾ ਵਿਧਾਇਕ ਦੇਵ ਮਾਂਜੀ ਦਾ ਵੀ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਰਕਾਰ ਵੱਲੋਂ ਇਹ ਅਪਰਾਲਾ ਕੀਤਾ ਗਿਆ ਧੰਨਵਾਦ ਕੋਲੀ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮਹਮ ਸ਼ੁਰੂ ਕਰੀਆ ਨਸ਼ਿਆਂ ਦੇ ਖਿਲਾਫ ਉਹਦਾ ਅੱਜ ਸਾਡੇ ਪਿੰਡ ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ ਉਹਦੇ ਸਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ ਤੇ ਸੀਗੇ ਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲ ਹੋਣਾ ਪਿਆ ਜੀ ਸਾਡੇ ਜੋ ਸੀਗਾ ਅਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਆਊ ਡਰੱਗ ਫ੍ਰੀ ਹੋਵੇ ਜੀ ਉਹਦੇ ਤਹਿਤ ਪੰਜਾਬ ਸਰਕਾਰ ਦਾ ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ ਜੀ ਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਕਰਤੇ ਸਾਰੇ ਪ੍ਰਸ਼ਾਸਨ ਆਇਆ ਜੀ ਤੇ ਅਸੀਂ ਇਸ ਨੂੰ ਇੱਕ ਡਰੱਗ ਫ੍ਰੀ ਮਹਿੰਮ ਨੂੰ ਹਲਾੜਾ ਦੇ ਸਾਡੇ ਪਿੰਡ ਕੀ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਹੈ ਸਰਕਾਰ ਨੇ ਇਹਦੇ ਨਾਲ ਕਾਫੀ ਠੰਢਰ ਪੈ ਜੂਗੀ ਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ ਨਹੀਂ ਬੰਦ ਹੁਣ ਕੰਮ ਕਰਦਾ ਹੁਣ ਬਹੁਤ ਘਟ ਗਿਆ ਸੀਗਾ ਜੀ ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਤੇ ਜੋ ਇਹਨਾਂ ਦੇ ਪਹਿਲਾਂ ਬਿਊਰਗ ਸੀਗੇ ਉਹ ਕਰਦੇ ਸੀਗੇ ਪਰ ਉਹ ਹੁਣ ਨਹੀਂ ਰਹੇ ਹੋਣਗੇ ਸਾਡੇ ਪਿੰਡ ਪਹਿਲਾਂ ਹੋਏ ਮੇਰੀਆਂ 2-4-5 ਸਾਲ ਪਹਿਲਾਂ ਤਿੰਨ-ਚਾਰ ਡੈਥਾਂ ਹੋਈਆਂ ਨੇ ਜੀ ਤੇ ਉਹਦੇ ਕਰਕੇ ਅਸੀਂ ਨੇ ਇਹ ਜਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜAVE ਅਸੀਂ ਜਿਹੜਾ ਪਹਿਲਾਂ ਮਤਾ ਪਾਇਆ ਸੀ ਪੰਚਾਇਤ ਵੱਲੋਂ ਜਦੋਂ ਸਾਡੇ ਸਰਪੰਚ ਜਿਹੜਾ ਪਹਿਲਾਂ ਮਤਾ ਸੀ ਉਹ ਨਸ਼ਾ ਖਿਲਾਫ ਇਹ ਪਾਇਆ ਸੀਗਾ ਜੀ ਵੀ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਜੀ ਇਹ ਸ਼ਾਮਲਾੜਚ ਬਣਿਆ ਹੋਇਆ ਜੀ ਇਹ ਪਹਿਲਾਂ ਤੋਂ ਇਹ ਚੱਲਦਾ ਆਉਂਦਾ ਜੀ ਇਹ ਨੂੰ ਤਿੰਨ ਪੀੜੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆਂ ਨੂੰ ਇੱਥੇ ਇਹ ਪ੍ਰਾਣਾ ਸ਼ਾਮਲਾੜ ਚ ਐਜ਼ ਅ ਗਰੀਬ ਤੌਰ ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ ਪਰਿਵਾਰ ਦੇਖੋ ਜੀ ਗਰੀਬ ਹੈ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ ਤੇ ਕਮਾਈ ਦਾ ਸਾਧਨ ਦਿਹਾੜੀ ਜੋਤਾਂ ਹੈ ਜੀ ਅਸੀਂ ਚਾਹੁੰਦੇ ਹਾਂ ਬਿੱਟਾ ਇਹ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ ਸਾਨੂੰ ਵੀ ਮੌਕਾ ਸਾਡੀ ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਆ ਵੀ ਅਸੀਂ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਜਾਵੇ ਬਕਾਇਦਾ ਇਹ ਸਾਰੇ ਐਫੀਡੈਵਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ ਅਸੀਂ ਇਹਨਾਂ ਦਾ 1 ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੋਵੇ ਉਹ ਇਹਨਾਂ ਨੂੰ 1 ਮਹੀਨਾ ਪੂਰਾ ਇਹਨਾਂ ਤੇ ਨਿਗਰਾਨੀ ਰੱਖੇ ਪਤਾ ਕੀ ਆ ਕਿਸ ਤਰ੍ਹਾਂ ਦੇਖਦੇ ਜਿਵੇਂ ਛੋਟੇ ਛੋਟੇ ਪਿੰਡਾਂ ਲੜਕੀਆਂ ਨੇ ਜੇ ਪਤਾ ਮਾਤਾ ਆ ਜਾ ਤਾਂ ਸੜਕ 'ਤੇ ਆ ਜਾਂਦੇ ਅਸੀਂ ਉਹਦੇ ਕਰਕੇ ਜੀ ਜਿਹੜਾ 1 ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ ਅਸੀਂ ਉਹ ਐਜ਼ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਦੇ ਸਿਰ ਤੇ ਬੱਚਿਆਂ ਦਾ ਕੀ ਕਸੂਰ ਹੈ ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀਆ ਵੀ ਸਾਨੂੰ ਬੇਨਤੀ ਹੋਇਆ ਜੀ ਵੀ 1 ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ ਨਹੀਂ ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ ਇਹ ਅੰਬਰੇ ਸੀਗੇ ਇਹ ਸਾਲ ਕੋਈ ਬਾਹਰ ਆਏ ਨਹੀਂ ਹੁਣ ਤਾਂ ਇਹ ਦਿਹਾੜੀ ਜੋਤਾ ਕਰ ਰਹੇ ਨੇ